ਅੱਜ ਆ brand new mixer truck ਚੱਕਣ ਆਇਆਂਗੇ। ਪੰਪਿੰਗ ਦਾ ਅੱਜ ਕੰਮ ਹੈ ਨਹੀਂ ਸੀਗਾ, ਮਤਲਬ ਹੈਗਾ ਸੀਗਾ ਪਰ ਮੇਰੇ ਟਰੱਕ ਖਰਾਬ ਸੀਗਾ ਪੰਪ। ਸੋ ਅੱਜ ਆਏ ਜੇ ਐਕਸਟਰਾ ਕੰਮ ਇਹ ਕਰ ਰਹੇ ਹਾਂ, ਜਿਵੇਂ ਆਹ ਨਵੇਂ ਟਰੱਕ ਆਏ ਨੇ, ਇਹਨਾਂ ਨੂੰ ਲੈ ਆਵਾਂਗੇ ਹੁਣ ਪਲਾਂਟ ਤੇ ਅਗਲੇ ਤੇ। Brand new mixer truck trailer ਨੇ। ਆ ਇਹਦਾ ਡਰਮ ਹੁੰਦਾ ਪਿੱਛੇ, ਆ ਸ਼ੂਟ ਵਾਈਬ੍ਰੇਟਰ ਵਾਈਬ੍ਰੇਟ ਹੁੰਦੀ ਆ, ਸ਼ੂਟ ਕਹਿੰਦੇ ਨੇ ਇਹਨੂੰ ਪਿੱਛੇ, ਜਿਹਦੇ ਚੋਂ ਕੰਕਰੀਟ ਜਾਂਦਾ, ਜਿਵੇਂ ਇਹਦੀ ਆ ਖੁੱਲੀ ਹੋਈ ਆ, ਆਹ ਦੇਖ ਲਓ। ਤੇ ਆਹ ਪੰਪ ਹੁੰਦਾ ਗਾ, ਜਿਵੇਂ ਕਈ ਥਾਵਾਂ ਤੇ ਨਾ ਆਪਾਂ ਵਾਸ਼ ਨਹੀਂ ਕਰ ਸਕਦੇ, ਚੱਕਰ ਪੈਂਦਾ, ਨਮ ਬਣੀਆਂ ਹੁੰਦੀਆਂ ਨੇ ਜਗ੍ਹਾ, ਫੇਰ ਨਾ ਇਹ ਪੰਪ ਵਾਪਸ ਡਰਮ ਦੇ ਵਿੱਚ ਪਾ ਦਿੰਦਾ, ਇਹਨੂੰ ਡਾਇਫਰਾਮ ਪੰਪ ਕਹਿੰਦੇ ਨੇ। ਆਹ ਪਾਈਪ ਲੱਗਿਆ ਹੁੰਦਾ, ਇਹ ਪਾਈਪ ਨੂੰ ਆਹ ਐਨਵਾਇਰਮੈਂਟ ਸ਼ੂਟ ਹੁੰਦੀ ਆ, ਇਹਦੇ ਵਿੱਚ ਪਾ ਲਾ ਦਿੰਦੇ ਨੇਗੇ, ਫਿਰ ਇਹ ਪਿੱਛੇ ਟੰਗ ਦਿੰਦੇ ਨੇ ਉਹਦੇ ਸ਼ੂਟ ਦੇ, ਫਿਰ ਇਹਦੇ ਨਾਲ ਵਾਪਸ ਸਾਰਾ ਉਹਦੇ ਵਿੱਚ ਚਲਿਆ ਜਾਂਦਾ ਹੁੰਦਾ ਕਿ ਬਾਹਰ ਨਹੀਂ ਗੰਦ ਪੈਂਦਾ ਇਹਦਾ। ਆਹ ਹੁੰਦੀ ਇਹਦੇ ਵਿੱਚ ਐਕਸਟਰਾ ਸ਼ੂਟ, ਕਈ ਥਾਵੇਂ ਲੰਬੀ ਕਰਨੀ ਪੈਂਦੀ ਆ ਸ਼ੂਟ। ਆਹ ਵਾਟਰ ਟੈਂਕ ਹੁੰਦਾ ਇਹਦਾ, ਵਾਟਰ ਟੈਂਕ ਇਹਦੇ ਵਿੱਚ ਪਾਣੀ ਭਰਦੇ ਨੇ ਕਿਉਂਕਿ ਪਾਣੀ ਦੀ ਲੋੜ ਹੁੰਦੀ ਆ ਨਾ ਕੰਕਰੀਟ ਨੂੰ ਗਿੱਲਾ ਕਰਨ ਲਈ ਜਾਂ ਸਾਫ਼ ਸੁਫ ਕਰਨ ਲਈ। ਆਹ ਹਾਈਡ੍ਰੋਲਿਕ ਲਾਈਨਾਂ ਆ ਗਈਆਂ ਇਹਦੀਆਂ ਸਾਰੀਆਂ। ਆਹ ਪੰਪ ਹੈ ਇਹਦਾ, ਆਹ ਇੱਥੇ ਲੱਗਿਆ ਹੋਇਆ ਪੰਪ, ਤੇ ਇਹਦੇ ਵਿੱਚ ਆਹ ਤੁਹਾਨੂੰ ਦਿਖ ਰਹੀ ਹੋਊਗੀ ਸ਼ਾਫਟ ਵਾਲੀ, ਇਹ ਕੰਟੀਨਿਊਸ ਹੀ ਘੁੰਮਦੀ ਰਹਿੰਦੀ ਹੈਗੀ, ਮਤਲਬ ਕਿ ਇਹਦਾ ਕੋਈ ਗੇਅਰ ਨਹੀਂ ਹੁੰਦਾ ਜੇ ਟਰੱਕ ਸਟਾਰਟ ਹੋਣ ਨਾਲ ਹੀ ਬਸ ਇਹ ਘੁੰਮਣ ਲੱਗ ਜਾਂਦੀ ਹੈਗੀ। ਆਹ ਇਹਦਾ ਰਿਮੋਟ ਕੰਟਰੋਲ ਹੈ, ਇਹ ਤੋਂ ਇੱਕ ਵਾਇਰਲੈਸ ਹੁੰਦਾ ਹੈ, ਅੱਡ ਹੋ ਜਾਂਦਾ। ਆਹ ਡਰਮ ਅੱਗੇ ਪਿੱਛੇ ਘੁਮਾਉਣ ਨੂੰ, ਆਹ ਆਰ ਪੀ ਐਮ ਵਧਾਉਣ ਘਟਾਉਣ ਨੂੰ, ਆਹ ਸ਼ੂਟ ਉੱਪਰ ਥੱਲੇ, ਸ਼ੂਟ ਅਨਲੌਕ ਕਰਨ ਲਈ, ਆਹ ਹਾਪਰ ਉੱਪਰ ਥੱਲੇ ਕਰਨ ਨੂੰ, ਆਹ ਰੋਕਣ ਲਈ, ਇਹ ਚੀਜ਼ਾਂ ਹੁੰਦੀਆਂ ਨੇ ਇਹਦੇ ਨਾਲ। ਇਹਦੇ ਨਾਲ ਇਹ ਲੱਗ ਕੇ ਚਾਰਜ ਹੋਈ ਜਾਂਦਾ ਰਹਿੰਦਾ। ਅੰਦਰ ਵੀ ਕੰਟਰੋਲ ਦਿੱਤੇ ਹੋਏ ਨੇਗੇ, ਕਈ ਵਾਰ ਐਂ ਆ ਸੁੱਚ ਸਾਰਾ ਦੱਸਦੀ ਹੈਗੀ ਲਾਈਟ ਜਾ ਕੇ ਕੀ ਚੱਲ ਰਿਹਾ ਕੀ ਨਹੀਂ, ਪਾਣੀ ਆਉਣਾ ਕਿ ਨਹੀਂ, ਹੋਪਰ ਉੱਪਰ ਥੱਲੇ ਹੈ, ਲਾਈਟਾਂ, ਡਰਮ ਕਿਹੜੀ ਤਰਫ ਘੁੰਮ ਰਿਹਾ, ਸਾਰਾ ਕੁਝ ਇੱਥੋਂ ਹੈਗਾ। ਆਹ ਘੰਟੇ ਆ ਜਾਂਦੇ ਨੇ ਇਹਦੇ।